ਅਕਾਲ ਕਿਸਾਨ ਭਰਾਵੋ, ਤੇ ਅੱਜ ਭਰਾਵੋ ਕਣਕ ਬੀਜ ਰਹੇ ਆ ਆਪਾਂ ਅਠਾਈ ਇਕਵੰਜਾ, ਸੱਤਰ ਤੋਂ ਅੱਸੀ ਕਿੱਲੋ ਬੀਜ ਪਾ ਕੇ ਛਿੱਟੇ ਦੀ। ਤੇ ਗੋਭੀ ਵਾਲੇ ਵਾਹਣ ਬਾਈ ਗਿੱਲੇ ਹੋ ਗਏ ਸੀ, ਬਾਰਿਸ਼ ਪੈ ਗਈ ਸੀ ਤੇ ਬਾਰਿਸ਼ ਦੇ ਨਾਲ ਜਿਹੜਾ ਓਰੇ ਨਿਕਲਣੇ ਔਖੇ ਹੋ ਗਏ ਸੀ। ਤੇ ਵਿੱਚ ਤੁਸੀਂ ਪਤਰਾਲ ਵੇਖਦੇ ਹੋ ਗੋਭੀ ਦਾ, ਤੇ ਆਪਾਂ ਬਾਈ ਜੀ ਜਿਹੜੀ ਕਣਕ ਆ ਉਹ ਸਪਾਈਡਰ ਦੇ ਵਿੱਚ ਪਾ ਲਈ। ਤੁਸੀਂ ਸਪਾਈਡਰ ਦੇ ਵਿੱਚ ਕਣਕ ਦੇਖ ਸਕਦੇ ਹੋ ਤੇ ਛਿੱਟਾ ਤੁਹਾਨੂੰ ਦਿਖਾਵਾਂਗੇ ਫਿਰ ਕੱਲਾ ਕੱਲਾ ਦਾਣਾ ਜਿਹੜਾ ਉਹ ਕਿਵੇਂ ਪਿਆ ਹੈ ਵਾਹਣ ਦੇ ਵਿੱਚ। ਬਹੁਤ ਸੋਹਣਾ ਛਿੱਟਾ ਬਾਈ, ਕਿਉਂਕਿ ਗਿੱਲੇ ਵਾਹਣ ਆ ਤੇ ਲੇਬਰ ਵੀ ਆ ਜਿਹੜੀ ਉਹ ਵੀ ਕਹਿੰਦੀ ਆ ਵੀ ਨਹੀਂ। ਤੇ ਮਾੜੀ ਜੀ ਧੁੱਪ ਨਿਕਲੀ ਸੀ ਤੇ ਅਸੀਂ ਆਖਿਆ ਵੀ ਚੱਲ ਅੱਜ ਜਿਹੜਾ ਹੈਗਾ ਕਣਕ ਦਾ ਛਿੱਟਾ ਉਹ ਦਿੱਤਾ ਜਾਵੇ। ਅਠਾਈ ਇਕਵੰਜਾ ਜਿਹੜੀ ਕਣਕ ਆਪਣੀ ਸੱਤਰ ਤੋਂ ਅੱਸੀ ਕਿੱਲੋ ਬੀਜ ਆਪਾਂ ਪਾ ਕੇ ਬੀਜ ਰਹੇ ਆ। ਜਿੰਨੇ ਵੀ ਭਰਾ ਹਜੇ ਕੋਈ ਰਹਿੰਦੇ ਆ ਕਣਕ ਬੀਜਣ ਵਾਲੇ, ਉਹ ਬਾਈ ਜੀ ਇਸ ਹਫਤੇ ਦੇ ਵਿੱਚ ਵਿੱਚ ਆ ਜਿਹੜੀ ਕਣਕ ਆ ਬੀਜ ਸਕਦੇ ਆ ਸੱਤਰ ਤੋਂ ਅੱਸੀ ਕਿੱਲੋ ਬੀਜ ਪਾ ਕੇ। ਤੇ ਬਹੁਤ ਸੋਹਣਾ ਰਿਜ਼ਲਟ ਇਹ ਹਰ ਸਾਲ ਆਪਾਂ ਇਸੇ ਵਾਹਣ ਦੀ ਲੋਕੇਸ਼ਨ ਤੁਹਾਨੂੰ ਪਾਉਂਦੇ ਰਹਿੰਦੇ ਆ, ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀ ਬਾਈ ਆਹ ਲਾਸਟ ਤੇ ਜਿਹੜਾ ਵਾਹਣ ਸਾਡਾ ਹਾਈਬ੍ਰਿਡ ਗੋਭੀ ਦਾ ਰਹਿ ਜਾਂਦਾ, ਉਹਦੇ 'ਚ ਆਪਾਂ ਇਹ ਹਰ ਸਾਲ ਕਣਕ ਆ ਜਿਹੜੀ ਲਾਸਟ ਤੇ ਆਪਾਂ ਤੋਂ ਬੀਜਦੇ ਆ। ਤੇ ਤੁਹਾਨੂੰ ਸਾਰੀ ਜਿਹੜੀ ਹੈਗੀ ਆ ਉਹ ਐਂਡ ਤਾਈਂ ਜਿਹੜਾ ਰਿਜ਼ਲਟ ਆਪਾਂ ਪਿਛਲੇ ਸਾਲ ਵੀ ਦਿਖਾਇਆ ਸੀ, ਬਹੁਤ ਸੋਹਣਾ ਰਿਜ਼ਲਟ ਆਪਣਾ ਆਇਆ ਸੀ। ਐਤਕੀ ਵੀ ਬਾਈ ਉਹੀ ਅਠਾਈ ਇਕਵੰਜਾ, ਉਹੀ ਵਾਹਣ, ਉਹੀ ਗੋਭੀ ਵਾਲਾ ਵਾਹਣ ਆ ਜਿੱਥੇ ਆਪਾਂ ਅੱਜ ਅਠਾਈ ਇਕਵੰਜਾ ਬੀਜ ਰਹੇ ਆ। ਤੇ ਤਕਰੀਬਨ ਛਿੱਟੇ ਦੀ ਜਿਹੜੀ ਕਣਕ ਆ ਉਹਦਾ ਬਈ ਸੱਤਰ ਤੋਂ ਅੱਸੀ ਕਿੱਲੋ ਬੀਜ ਆ ਜਿਹੜਾ ਆਪਾਂ ਪਾ ਰਹੇ ਆ। ਤੇ ਛਿੱਟਾ ਬਾਈ ਆਪਾਂ ਨਵਾਂ ਜੁਗਾੜ ਆ ਜਿਹੜਾ ਲਾਇਆ ਵੀ ਸਪਾਈਡਰ ਦੇ ਨਾਲ, ਸਪਾਈਡਰ ਦੇ ਵਿੱਚ ਆਪਾਂ ਜਿਹੜੀ ਕਣਕ ਪਾ ਲਈ। ਤੇ ਜਿਹੜਾ ਘੰਟਿਆਂ ਦਾ ਕੰਮ ਸੀ ਬਾਈ ਉਹ ਮਿੰਟਾਂ ਦੇ ਹਿਸਾਬ ਨਾਲ ਜਿਹੜਾ ਛਿੱਟਾ ਕਣਕ ਦਾ ਆ ਰਿਹਾ। ਦੂਹਰਾ ਛਿੱਟਾ ਵੀ ਦੇ ਰਹੇ ਆ ਆਪਾਂ, ਇੱਕ ਪਾਸੇ ਇੱਕ ਸਾਈਡ ਨੂੰ ਤੇ ਦੂਜੀ ਦੂਜੀ ਸਾਈਡ ਨੂੰ, ਡਬਲ ਛਿੱਟਾ ਜਿਹੜਾ ਆ ਜੇ ਕਣਕ ਦਾ। ਕੱਲਾ ਕੱਲਾ ਦਾਣਾ ਬਾਈ ਆਪਣਾ ਇਹਦੇ ਵਿੱਚ ਪਿਆ, ਤੁਹਾਨੂੰ ਉਹ ਦਿਖਾਉਨੇ ਆ ਵੀ ਕੱਲਾ ਕੱਲਾ ਦਾਣਾ ਜਿਹੜਾ ਸਪਾਈਡਰ ਨਾਲ ਖਿਲ ਰਿਹਾ ਬਾਈ। ਤੇ ਵੱਟ ਤੇ ਜਮਾਂ ਮੱਖੀ 'ਚ ਵੱਜਦਾ ਜਿਹੜਾ ਦਾਣੇ ਜਾ ਰਹੇ ਆ। ਵਿੱਚ ਹਰਾ ਪਤਰਾਲ ਵੀ ਬਹੁਤ ਜ਼ਿਆਦੇ ਆ ਬਾਈ, ਜਿਹਦੇ ਨਾਲ ਪਹਿਲਾਂ ਆਪਾਂ ਥੋੜਾ ਜਿਹਾ ਅੱਧਾ ਕੁ ਗੱਟਾ ਡੀਏਪੀ ਦਾ ਛਿੱਟਾ ਦਿੱਤਾ ਤੇ ਵਿੱਚ ਜਿਹੜੀ ਹੈਗੀ ਆ ਕਣਕ ਜਿਹੜੀ ਆਪਾਂ ਸਪੈਡਰ 'ਚ ਪਾਈ ਆ। ਬਣੇ ਰਹੋ ਪੇਜ ਨਾਲ ਬਾਈ, ਵਿਖਾਵਾਂਗੇ ਤੁਹਾਨੂੰ ਫਿਰ ਇਹ ਕਿਵੇਂ ਨਿਕਲਦੀ ਆ ਕਣਕ, ਕਿੰਨਾ ਝਾੜ ਆਉਂਦਾ, ਕਿੰਨੇ ਦਿਨਾਂ 'ਚ ਉੱਗਦੀ ਆ, ਕਿਉਂਕਿ ਛਿੱਟੇ ਦੀ ਕਣਕ ਬਹੁਤ ਛੇਤੀ ਨਿਕਲਦੀ ਆ। ਵਾਹਣ ਗਿੱਲੇ ਹੋਣ ਦੇ ਕਾਰਨ ਆਪਾਂ ਜਿਹੜਾ ਛਿੱਟਾ ਦੇ ਰਹੇ ਆ। ਤਾਂ ਹਾਂਜੀ ਭਰਾਵੋ, ਤੁਹਾਨੂੰ ਕਣਕ ਦਿਖਾ ਦਈਏ ਜੀ। ਕੱਲਾ ਕੱਲਾ ਜਿਹੜਾ ਦਾਣਾ
ਆਪਾਂ ਸਪਾਈਡਰ ਨਾਲ ਜਿਹੜਾ ਛਿੱਟਾ ਦਿੱਤਾ ਤੇ ਨਾਲ ਬਾਈ ਜੀ ਅੱਧਾ ਗੱਟਾ ਯੂਰੀਆ ਤੇ ਅੱਧਾ ਗੱਟਾ ਡੀਏਪੀ ਦਾ ਤੇ ਨਾਲ ਆਪਾਂ ਉਹ ਵੀ ਛਿੱਟਾ ਦਿੱਤਾ। ਤੇ ਨਾਲ ਦੀ ਨਾਲ ਜਿਹੜਾ ਆਪਾਂ ਬਾਈ ਜੀ ਰੋਟਾਵੇਟਰ ਆ, ਉਹ ਦੋ ਤੋਂ ਤਿੰਨ ਕੁ ਇੰਚ ਦਾ ਜਿਹੜਾ ਰੋਟਾਵੇਟਰ ਮਾਰ ਰਹੇ ਆ। ਨਾਲ ਦੀ ਨਾਲ ਜਿਹੜਾ ਵੀ ਆਪਾਂ ਸੁਹਾਗਾ ਨਹੀਂ ਮਾਰਨਾ ਕਿਉਂਕਿ ਵਾਹਣ ਗਿੱਲੇ ਆ। ਇਹ ਅੱਜ ਬਾਈ ਜੀ ਚਾਰ ਤੋਂ ਪੰਜ ਜਨਵਰੀ ਦੇ ਵਿੱਚ ਵਿੱਚ ਜਿਹੜੇ ਆਪਣਾ ਕੋਈ ਸੱਤ ਅੱਠ ਕਿੱਲੇ ਵਾਹਣ ਰਹਿੰਦਾ ਸੀ, ਉਹ ਆਪਾਂ ਕਣਕ ਦਾ ਕੰਮ ਨਿਬੇੜਤਾ ਬਾਈ ਜੀ। ਤੇ ਇਹਦੀਆਂ ਵੀਡੀਓ ਬਾਈ ਜੀ ਪਾਉਂਦੇ ਰਵਾਂਗੇ, ਬਣੇ ਰਹੋ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।